ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ।
ਆਲੇ ਦੁਆਲੇ ਜਿਹੜੇ ਸੀਗੇ ਕੈਂਪ, ਉਹਨਾਂ ਨੂੰ ਬਾਹਰੇ ਕੁੰਡੋ ਲਾ ਤੇ ਕਿਸੇ ਨੂੰ ਭਿਣਕ ਵੀ ਨਹੀਂ ਪੈਣ ਦਿੱਤੀ। ਸਰਕਾਰਾਂ ਕਿਸਾਨਾਂ ਨੂੰ ਜਾਂ ਸਾਡੀਆਂ ਮੰਗਾਂ ਨੂੰ ਕਿਤੇ ਵੀ ਮਨੋਬਲ ਕਿਸਾਨ ਦਾ ਨਹੀਂ ਡੇਗ ਸਕਦੇ। ਵੀ ਮਰਨ ਵਰਤ ਦੀ ਲੜੀ ਬਹੁਤ ਲੰਬੀ ਹੈਗੀ ਆ, ਉਹ ਕਾਲ ਬਰਾਬਰ ਦੀ ਹੈਗੀ ਆ, ਉਸੇ ਤਰ੍ਹਾਂ ਸਾਰਾ ਕੁਝ ਹੋਊਗਾ।
ਤੇ ਸਰਕਾਰ ਦੀ ਇਹ ਜਿਹੜੀ ਨੀਅਤ, ਨੀਤੀ ਤੇ ਨੀਅਤ ਹੈ, ਉਹਨੂੰ ਫੇਲ ਕਰਨ ਵਾਸਤੇ ਇੱਕੋ ਇੱਕ ਸਾਡੇ ਕੋਲ ਤਰੀਕਾ ਹੈ, ਉਹ ਹੈ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਵਹੀਰਾਂ ਘੱਤ ਕੇ ਇੱਥੇ ਪਹੁੰਚੀਏ।
ਐਮਐਸਪੀ ਦੀ ਗਾਰੰਟੀ ਕਾਨੂੰਨ, ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਹੋਰ ਮੰਗਾਂ ਨੂੰ ਲੈ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਉੱਤੇ ਬੈਠਿਆ ਜਾਣਾ ਸੀ, ਪਰ ਦੱਸਿਆ ਜਾ ਰਿਹਾ ਕਿ ਦੋ ਵਜੇ ਦੇ ਰਾਤ ਕਰੀਬ ਉਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਗਈ। ਕਿਸਾਨਾਂ ਦਾ ਗੁੱਸਾ ਹੁਣ ਮਾਨ ਸਰਕਾਰ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਖਨੌਰੀ ਬਾਰਡਰ ਤੇ, ਕਿਉਂਕਿ ਜੋ ਹੱਕੀ ਮੰਗਾਂ ਲਈ, ਮੰਨੀਆਂ ਹੋਈਆਂ ਮੰਗਾਂ ਲਈ ਅੱਜ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਭਾਰਤ ਦੇ ਸੀਨੀਅਰ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ ਸੀ, ਪਰ ਹੋਇਆ ਕੀ, ਸਰਕਾਰਾਂ ਨੇ ਕੀਤਾ ਕਿ ਦੋ ਵੱਜ ਕੇ ਸੰਤਾਲੀ ਮਿੰਟ ਤੇ ਜਿੱਥੇ ਡੱਲੇਵਾਲ ਸਾਹਿਬ ਪਹਿਲਾਂ ਵੀ ਸੌਂਦੇ ਸੀ ਆਮ ਤਰ੍ਹਾਂ ਜਦੋਂ ਮੋਰਚੇ 'ਚ ਹੁੰਦੇ ਸੀ, ਉਸ ਜਗ੍ਹਾ ਟਰਾਲੀ ਤੋੜ ਕੇ ਉਹਨਾਂ ਨੂੰ ਦੋ ਸੰਤਾਲੀ ਤੇ ਅਰੈਸਟ ਕਰ ਲਿਆ ਗਿਆ। ਆਲੇ ਦੁਆਲੇ ਜਿਹੜੇ ਸੀਗੇ ਕੈਂਪ, ਉਹਨਾਂ ਨੂੰ ਬਾਹਰੇ ਕੁੰਡੋ ਲਾ ਤੇ ਕਿਸੇ ਨੂੰ ਭਿਣਕ ਵੀ ਨਹੀਂ ਪੈਣ ਦਿੱਤੀ। ਸੋ ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਜਿਵੇਂ ਵੀ ਮੋਰਚੇ ਦੇ ਪਹਿਲਾਂ ਹੀ ਵੀ ਮਰਨ ਵਰਤ ਦੀ ਲੜੀ ਬਹੁਤ ਲੰਬੀ ਹੈਗੀ ਆ, ਉਹ ਕਾਲ ਬਰਾਬਰ ਦੀ ਹੈਗੀ ਆ, ਉਸੇ ਤਰ੍ਹਾਂ ਸਾਰਾ ਕੁਝ ਹੋਊਗਾ। ਜੇ ਜਗਜੀਤ ਸਿੰਘ ਡੱਲੇਵਾਲ ਨੂੰ ਅਰੈਸਟ ਕਰ ਲਿਆ, ਸਰਕਾਰਾਂ ਕਿਸਾਨਾਂ ਨੂੰ ਜਾਂ ਸਾਡੀਆਂ ਮੰਗਾਂ ਨੂੰ ਕਿਤੇ ਵੀ ਮਨੋਬਲ ਕਿਸਾਨ ਦਾ ਨਹੀਂ ਡੇਗ ਸਕਦੇ। ਮੋਰਚੇ ਚੜ੍ਹਦੀ ਕਲਾ ਵਿੱਚ ਆ, ਪਰ ਅਸੀਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਸੀਂ ਆਪਣੇ ਆਪਣੇ ਸਾਧਨਾਂ ਤੇ ਟਰੈਕਟਰ ਟਰਾਲੀਆਂ ਰਾਹੀਂ, ਮੋਟਰ ਵਹੀਕਲਾਂ ਰਾਹੀਂ ਜਿਵੇਂ ਵੀ ਪਹੁੰਚ ਸਕਦੇ ਆ, ਵੱਧ ਤੋਂ ਵੱਧ ਗਿਣਤੀ ਵਿੱਚ ਆਪ ਦੀ ਜ਼ਮੀਰ ਨੂੰ ਹਲੂਣਾ ਦਿੰਦੇ ਹੋਏ ਖਨੌਰੀ ਬਾਰਡਰ ਤੇ ਪਹੁੰਚੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਜਿਹੜੀ ਕਾਲ ਸੀਗੀ ਮਰਨ ਵਰਤ ਤੇ ਉਸੇ ਤਰ੍ਹਾਂ ਜਾਰੀ ਰਹੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਇੱਥੇ ਪਹੁੰਚਣੇ ਤੇ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਭਾਰਤ ਦੇ ਜਿੰਨੇ ਵੀ ਲੜਨ ਵਾਲੇ ਲੋਕ ਨੇ, ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਅੱਜ ਛੱਬੀ ਜਨਵਰੀ ਨੂੰ ਦੋਨੇ ਛੱਬੀ ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਡੱਲੇਵਾਲ ਅੱਜ ਮਰਨ ਵਰਤ ਤੇ ਬੈਠਣਾ ਸੀ। ਕਿਉਂ ਬੈਠਣਾ ਸੀ? ਕਿ ਜਿਹੜੀਆਂ ਆਪਾਂ ਮੰਗਾਂ ਉਹ ਲਾਗੂ ਕਰਵਾਉਣ ਲਈ। ਤਕਰੀਬਨ ਤਿੰਨ ਵੱਜ ਗਏ ਆ ਹੁਣ। ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ ਖਨੌਰੀ ਬਾਰਡਰ ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਿਆ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ। ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ। ਤੇ ਨਾਲ ਹੀ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਆਸੇ-ਪਾਸੇ ਇੱਥੇ ਪਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੋਰਚੇ 'ਚ ਆ ਕੇ ਆਪਾਂ ਇਹਨੂੰ ਫੌਰੀ ਵਿਚਾਰ ਕੇ ਆਹ ਜਿਹੜਾ ਰਸਤਾ ਹੈਗਾ ਇਧਰੋਂ ਜਿਹੜਾ ਆਪਣਾ ਹਰਿਆਣੇ ਨੂੰ ਜਾ ਰਿਹਾ ਹੈ, ਹੁਣੇ ਹੁਣੇ ਜਿਹੜਾ ਆ ਦੋ ਤਿੰਨ ਸੌ ਜਿਹੜੀ ਗੱਡੀ ਹੈ ਪੁਲਿਸ ਦੀ ਹੁਣੇ ਲੈ ਕੇ ਗਏ, ਕਿਸੇ ਵੀ ਵਰਕਰ ਨੂੰ ਪਤਾ ਨਹੀਂ ਲੱਗਣ ਦਿੱਤਾ ਜਿਹੜੇ ਉਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ। ਤਾਂ।
ਉੱਥੇ ਹੀ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਖਨੌਰੀ ਬਾਰਡਰ ਉੱਤੇ ਪੁੱਜਣ ਦਾ ਸੁਨੇਹਾ ਲਾਇਆ ਗਿਆ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਨੀਤੀ ਨੂੰ ਫੇਲ ਕਰਨ ਦਾ ਇੱਕੋ ਇੱਕ ਤਰੀਕਾ ਵੱਧ ਤੋਂ ਵੱਧ ਖਨੌਰੀ ਬਾਰਡਰ ਦੇ ਉੱਤੇ ਇਕੱਠ ਕੀਤਾ ਜਾਵੇ।
ਮੈਂ ਬਲਦੇਵ ਸਿੰਘ ਸਿਰਸਾ, ਜਿਹੜੇ ਜਿਹੜੇ ਵੀਰ ਸਾਡੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਨਿਮਰਤਾ ਸਹਿਤ ਖਾਸ ਕਰਕੇ ਪੰਜਾਬ ਤੇ ਹਰਿਆਣਾ ਨੂੰ ਤੇ ਇਹ ਗੱਲ ਕਹਿ ਰਿਹਾ ਕਿ ਤੁਸੀਂ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੀ ਨਹੀਂ, ਆਪਣੇ ਹਿੱਤਾਂ ਨਾਲ, ਕਿਸਾਨੀ ਨਾਲ, ਆਪਣੇ ਬੱਚਿਆਂ ਨਾਲ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ, ਜ਼ਮੀਨਾਂ ਜਾਇਦਾਦਾਂ ਕਾਰਪੋਰੇਟਾਂ ਤੋਂ ਬਚਾਉਣ ਵਾਸਤੇ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਤੁਸੀਂ ਖਨੌਰੀ ਬਾਰਡਰ ਤੇ ਪਹੁੰਚੋ। ਹੋ ਸਕਦਾ ਹੈ ਕਿ ਕਈ ਤਰ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਅਫਵਾਹਾਂ ਉਡਾਉਣ ਵਾਲੇਗੇ ਵੀ ਸਾਨੂੰ ਫਲਾਣੇ ਥਾਂ ਜਾਣਾ ਚਾਹੀਦਾ, ਸਾਨੂੰ ਆਹ ਕਰਨਾ ਚਾਹੀਦਾ। ਉਹਨਾਂ ਅਫਵਾਹਾਂ ਵੱਲ ਧਿਆਨ ਨਹੀਂ ਦੇਣਾ, ਕੇਵਲ ਤੇ ਕੇਵਲ ਇੱਥੇ ਜਿਹੜਾ ਖਨੌਰੀ ਬਾਰਡਰ ਤੇ ਆਉਣਾ ਚਾਹੀਦਾ। ਜਿਹੜੇ ਬਾਕੀ ਸੂਬਿਆਂ 'ਚ ਜਾਂ ਵਿਦੇਸ਼ਾਂ ਵਿੱਚ ਐਨ ਆਰ ਆਈ ਵੀਰ ਨੇ, ਸਾਨੂੰ ਇਹ ਪਤਾ ਹੈ ਕਿ ਸਾਡੇ ਨਾਲ ਉਹ ਬੇਸ਼ੱਕ ਸੱਤ ਸਮੁੰਦਰਾਂ ਤੋਂ ਪਾਰ ਬੈਠੇ ਹੋਏ ਵੀ ਉਹ ਸਰੀਰਕ ਤੌਰ ਤੇ ਬਾਹਰ ਬੈਠੇ ਨੇ, ਲੇਕਿਨ ਉਹਨਾਂ ਦਾ ਦਿਲ, ਦਿਮਾਗ ਤੇ ਉਹਨਾਂ ਦੀ ਸੁਰਤੀ, ਉਹਨਾਂ ਦੀ ਹਮਦਰਦੀ ਉਹ ਸਾਡੇ ਨਾਲ ਹੈ, ਪੰਜਾਬ ਨਾਲ ਹੈ। ਉਹ ਵੀ ਆਪਣੇ ਰਿਸ਼ਤੇਦਾਰਾਂ ਤਈਆਂ ਸਨੇਹੀਆਂ ਨੂੰ ਇਹੀ ਅਪੀਲ ਕਰਨ ਵੀ ਹੁਣ ਵੇਲਾ ਵੇਖਣ ਦੀ ਲੋੜ ਨਹੀਂ, ਹੁਣ ਜਲਦੀ ਤੋਂ ਜਲਦੀ ਜਿਹੜਾ ਉਹ ਖਨੌਰੀ ਬਾਰਡਰ ਤੇ ਜਿਹੜਾ ਉਹ ਪਹੁੰਚਣਾ ਚਾਹੀਦਾ। ਸਰਕਾਰ ਬੇਸ਼ੱਕ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਰਕੇ ਲੈ ਗਈ ਹੈ ਕਿ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਲੈ ਗਏ ਤੇ ਜਿਹੜੀ ਇਹਨਾਂ ਦੀ ਪਲੈਨਿੰਗ ਆ, ਜਿਹੜੀ ਅੱਜ ਛੱਬੀ ਤਰੀਕ ਨੂੰ ਉਹਨਾਂ ਨੇ ਮਰਨ ਵਰਤ ਤੇ ਜਿਹੜਾ ਇਹ ਬੈਠਣਾ ਸੀ, ਤੇ ਇਹਦੇ ਨਾਲ ਮੋਰਚੇ ਨੂੰ ਬਹੁਤ ਵੱਡਾ ਉਤਸ਼ਾਹ ਮਿਲਣਾ ਤੇ ਵੀ ਇਹ ਮੋਰਚਾ ਜਿਹੜਾ ਅਸੀਂ ਇਹਨੂੰ ਡੈਂਟ ਪਾ ਦਿਆਂਗੇ। ਤੇ ਸਰਕਾਰ ਦੀ ਇਹ ਜਿਹੜੀ ਨੀਅਤ, ਨੀਤੀ ਤੇ ਨੀਅਤ ਹੈ, ਉਹਨੂੰ ਫੇਲ ਕਰਨ ਵਾਸਤੇ ਇੱਕੋ ਇੱਕ ਸਾਡੇ ਕੋਲ ਤਰੀਕਾ ਹੈ, ਉਹ ਹੈ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਵਹੀਰਾਂ ਘੱਤ ਕੇ ਇੱਥੇ ਪਹੁੰਚੀਏ। ਬਸ ਇੰਨੀਆਂ ਹੀ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਕਿਸਾਨਾਂ ਦਾ ਇਲਜ਼ਾਮ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਕੇ ਕਾਰਪੋਰੇਟ ਪੱਖੀ ਹੋਣ ਦਾ ਸਬੂਤ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਆਪਣਾ ਮੋਰਚਾ ਕਿਸੇ ਵੀ ਕੀਮਤ ਦੇ ਉੱਤੇ ਖਤਮ ਨਹੀਂ ਕਰਨਗੇ, ਇਸ ਨੂੰ ਹੋਰ ਵੀ ਮਜ਼ਬੂਤ ਬਣਾਉਣਗੇ। Bureau report, Punjabi Lok channel.